ਕਈ ਸਿੱਖ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਨੇ ਤੇ ਦੂਜੇ ਪਾਸੇ ਇਸ ਗੱਲ ਦਾ ਵਿਰੋਧ ਤੱਕ ਕੀਤਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਗੁਰਸਿਮਰਨ ਸਿੰਘ ਮੰਡ ਦਾ ਬਿਆਨ ਸਾਹਮਣੇ ਆ ਰਿਹਾ ਤੇ ਦੀਪਿਕਾ ਲੂਥਰਾ ਨੂੰ ਮਿਲਣ ਦੇ ਲਈ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਡਰਨ ਦੀ ਕੋਈ ਲੋੜ ਨਹੀਂ। ਤੇ ਜਿਸ ਦੇ ਤਹਿਤ ਉੱਥੇ ਹੀ ਦੀਪਿਕਾ ਲੂਥਰਾ ਨੂੰ ਮਿਲਣ ਦੇ ਲਈ ਅੱਜ ਗੁਰਸਿਮਰਨ ਮੰਡ ਪਹੁੰਚੇ ਤੇ ਬਿਆਨ ਸਾਹਮਣੇ ਆ ਰਿਹਾ, ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਉਹਨਾਂ ਨੇ ਮੁੜ ਤੋਂ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਜਿਹਿਆਂ ਬੰਦਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ। ਤੇ ਜਿਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਗੁਰਸਿਮਰਨ ਸਿੰਘ ਮੰਡ ਜਿਹੜੇ ਕਿ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਈ ਸਿੱਖ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਲਗਾਤਾਰ ਪਲਟਵਾਰ ਕਰਦੇ ਨੇ ਤੇ ਦੂਜੇ ਪਾਸੇ ਉੱਥੇ ਹੀ ਕਈ ਸਿੱਖ ਹੱਕ ਦੇ ਵਿੱਚ ਜਿਹੜਾ ਕਿ ਅੰਮ੍ਰਿਤਪਾਲ ਮਹਿਰੋਂ ਦੇ ਦਿਖਾਈ ਦੇ ਰਹੇ ਨੇ। ਤੇ ਉੱਥੇ ਹੀ ਹੁਣ ਦੀਪਿਕਾ ਲੂਥਰਾ ਨੂੰ ਜਿਹੜੀ ਕਿ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ, ਸਿਕਿਉਰਿਟੀ ਦੀ ਮੰਗ ਕੀਤੀ ਜਾ ਰਹੀ ਹੈ। ਤੇ ਹੁਣ ਗੁਰਸਿਮਰਨ ਸਿੰਘ ਮੰਡ ਜਿਹੜੇ ਕਿ ਦੀਪਿਕਾ ਲੂਥਰਾ ਨੂੰ ਮਿਲਣ ਦੇ ਲਈ ਪਹੁੰਚੇ, ਅੰਮ੍ਰਿਤਪਾਲ ਮਹਿਰੋਂ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਬੰਦਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ। ਤੇ ਹੁਣ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਕੁਝ ਪ੍ਰਸ਼ਾਸਨ ਨੇ ਵੀ ਕਿਹਾ ਵੀ ਥੋੜਾ ਲਾਅ ਐਂਡ ਆਰਡਰ ਮਜ਼ਬੂਤ ਰੱਖਣਾ ਆਪਾਂ ਨੇ, ਤੇ ਪ੍ਰਸ਼ਾਸਨ ਫੋਨ ਵੀ ਨਹੀਂ ਚੱਕ ਰਿਹਾ। ਅਸੀਂ ਬਿਨਾਂ ਫੋਨ ਚੱਕੇ ਆਪਾਂ ਜਾ ਵੀ ਨਹੀਂ ਸਕਦੇ, ਕਿਉਂਕਿ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਡਰਿਆ ਹੋਇਆ ਉਹ, ਅੱਤਵਾਦੀਆਂ ਤੋਂ ਧਮਕੀਆਂ ਆ ਰਹੀਆਂ ਨੇ। ਮੈਂ ਅੱਤਵਾਦੀਆਂ ਦੀ ਧਮਕੀਆਂ ਡਰਨ ਦੀ ਲੋੜ ਨਹੀਂ, ਪ੍ਰਸ਼ਾਸਨ ਤੁਹਾਡੇ ਨਾਲ ਖੜਾ ਵਾ। ਅੱਜ 2025 ਦਾ ਪ੍ਰਸ਼ਾਸਨ ਹੈ ਇਹ। ਪ੍ਰਸ਼ਾਸਨ ਛਾਲਾਂ ਚਕਾ ਦੂ, ਲੱਤਾਂ 'ਚ ਗੋਲੀਆਂ ਪੈਂਦੀਆਂ ਨੇ ਗੈਂਗਸਟਰਾਂ ਦੇ ਰੋਜ਼। ਪ੍ਰਸ਼ਾਸਨ ਦੇ ਸਾਹਮਣੇ ਕੋਈ ਖੰਘ ਕੇ ਦਿਖਾ ਦੇਵੇ ਜਾਂ ਮੇਰੇ ਸਾਹਮਣੇ ਗੁਰਸਿਮਰਨ ਸਿੰਘ ਮੰਡ ਦੇ ਅੱਤਵਾਦੀ ਬੱਬਰ ਖਾਲਸਾ ਜਿਹੜੇ ਮੇਲਾ ਕਰਦੇ ਪਏ ਆ, ਤੁਸੀਂ ਆਪਣਾ ਪੇਸ਼ ਹੋਵੋ। ਬੱਬਰ ਖਾਲਸਾ ਚਾਚਾ ਵਧਾਵਾ ਜਿਹੜਾ ਪਾਕਿਸਤਾਨ ਬੈਠਾ, ਉਹ ਆਪ ਤਾਂ ਖੁਦ ਲੁਕਿਆ ਹੋਇਆ, ਉਹ ਆਪ ਤਾਂ ਜ਼ਿੰਦਗੀ ਜੀ ਰਿਹਾ, ਮਸਾਂ ਲੁਕ ਲੁੱਕ ਕੇ ਜ਼ਿੰਦਗੀ ਜੀ ਰਿਹਾ ਉਹ। ਇਹ ਅੱਤਵਾਦੀਆਂ ਦੀ ਕੋਈ ਨਹੀਂ ਚੱਲਣੀ, ਨਾ ਖਾਲਿਸਤਾਨੀਆਂ ਦੀ। ਇੱਥੇ ਰੈਲੀ ਰੂਲੀ ਕੱਢੀ ਜਾਂਦੇ ਸੀ। ਪਵਿੱਤਰ ਨਗਰੀ ਆ, ਇੱਥੇ ਹਿੰਦੂ ਵੀ ਰਹੂਗਾ ਪੰਜਾਬ 'ਚ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ, ਜੈਨੀ, ਬੋਧੀ, ਪਾਰਸੀ, ਸਾਰੇ ਸਿੱਖਾਂ ਦੋ ਨਹੀਂ ਹੈ।
ਪਰ ਮੰਡ ਸਾਹਿਬ, ਉਹ ਮਹਿਰੋਂ ਕਹਿ ਰਿਹਾ ਜਿਹੜੇ ਗਲਤ ਕੰਮ ਕਰ ਰਹੇ ਮੈਂ ਉਹਨਾਂ ਨੂੰ ਗੱਡੀ ਚਾੜ੍ਹ ਰਿਹਾ ਜੀ।
ਉਹ ਮਹਿਰੋਂ ਅੱਤਵਾਦੀ ਆ, ਮਹਿਰੋਂ ਦੀ ਗੱਡੀ ਮੈਨੂੰ ਚੜਾ ਕੇ ਦਿਖਾ ਲਵੇ। ਮੈਂ ਤੁਹਾਡੇ ਚੈਨਲ ਤੇ ਕਹਿਣਾ, ਗੁਰਸਿਮਰਨ ਸਿੰਘ ਮੰਡ ਜਾਂ ਆਪਦੇ ਪਿਓ ਦਾ ਨਹੀਂ, ਜਾਓ ਆਪਦੇ ਪਿਓ ਦਾ ਨਹੀਂ। ਮਹਿਰੋਂ ਭੱਜਿਆ ਕਿਉਂ ਆ? ਮਹਿਰੋਂ ਭੱਜਿਆ ਕਿਉਂ ਆ? ਪ੍ਰਸ਼ਾਸਨ ਡਰਦਾ। ਜੇ ਮੈਂ ਕਤਲ ਕੀਤਾ, ਮੈਂ ਪੁਲਿਸ ਦੇ ਸਾਹਮਣੇ ਪੇਸ਼ ਹੋਣ ਨੂੰ ਤਿਆਰ ਆ, ਮੇਰੇ ਗੁੱਟ ਫੜ ਲਓ ਜੀ। ਜੇ ਮੈਂ ਕਤਲ ਕੀਤਾ ਹੀ, ਡਰਦਾ ਕਿਉਂ ਆ? ਉਹ ਗਿੱਦੜ ਦੀ ਔਲਾਦ ਆ, ਉਹ ਨਕਲੀ ਆ, ਉਹ ਨਿਹੰਗ ਅਸਲੀ ਹੁੰਦਾ ਮੇਰੇ ਵਰਗਾ, ਮੈਂ ਗੁੱਟ ਫੜਾਉਂਦਾ। ਲਓ ਜੀ, ਮੇਰਾ ਫੜੋ ਜੀ।
ਪਰ ਮਹਿਰੋਂ ਦੇ ਹੱਕ 'ਚ
ਦੀਪਕ ਲੁਥਰਾ ਨੂੰ ਤੁਸੀਂ ਮਿਲਣਾ ਸੀ, ਕੀ ਮਿਲੇ ਜੇ?
ਨਹੀਂ, ਉਹ ਭਾਈ ਮੇਰੇ ਵੀਰੋ ਫੋਨ ਨਹੀਂ ਚੱਕ ਰਹੇ, ਉਹ ਪਹਿਲੇ ਡਰੇ ਹੋਏ ਨੇ।
ਪਹਿਲਾਂ ਗੱਲ ਹੋਈ ਸੀ ਤੁਹਾਡੀ ਅੰਮ੍ਰਿਤਸਰ ਉੱਥੋਂ?
ਨਹੀਂ, ਗੱਲ ਨਹੀਂ ਹੋਈ, ਕੱਲ ਦੇ ਫੋਨ ਨਹੀਂ ਚੱਕ ਰਹੇ। ਕੋਈ ਗੱਲ ਨਹੀਂ, ਉਹਨਾਂ ਨੂੰ ਪਰਮਾਤਮਾ ਸਮੱਤ ਬਖਸ਼ੂਗਾ, ਬੁੱਧੀ ਬਖਸ਼ੂਗਾ, ਤਾਕਤ ਬਖਸ਼ੂਗਾ। ਬਈ ਲੁਥਰਾ ਦੇ ਨਾਲ ਖੜੇ ਆ, ਪਰ ਸਟੈਂਡ ਰੱਖੇ ਲੁਥਰਾ ਪਰਿਵਾਰ।
ਯਾਰ ਮੈਂ ਬਾਈਟ ਕਰਨਾ, ਦਫ਼ਤਰ ਕਰਨੀ, ਬਾਈਟ ਕਰਦਾ, ਬਾਈਟ ਕਰਦਾ
ਮੇਰੇ ਤੋਂ ਮਾਫੀ ਨਾ ਮੰਗੇ, ਮਾਫੀ ਚਾਹੇ ਪ੍ਰੀਤੀ ਜੱਟੀ ਜਾਵੇ ਹੋਵੇ ਜਾਂ ਕੋਈ ਹੋਵੇ, ਮਾਫੀ ਨਹੀਂ ਮੰਗਣੀ ਇਹ ਡਾਕੂਆਂ ਤੋਂ।
ਫਿਲਹਾਲ ਦੇ ਦਫ਼ਤਰ ਦੇ ਬਾਹਰ।
ਇਹ ਲੁਟੇਰੇ ਆ, ਇਹ ਨਾਲੇ ਦੇ ਕੱਚੇ ਵੀ ਆ ਇਹ ਅੰਮ੍ਰਿਤਪਾਲ ਮਹਿਰੋਂ ਵਰਗੇ।
ਇਹ ਕਿੰਨੀ ਕੁ ਬਹਾਦਰੀ ਆ ਕਿ ਇੱਕ
ਮੰਡ ਸਾਹਿਬ, ਤੁਸੀਂ ਉਹਨਾਂ ਨਾਲ ਪਰਿਵਾਰ।
ਉਹ ਬਹਾਦਰ ਕਹਿੰਦੇ ਇੱਕ ਇੱਕ ਭਾਜੀ
ਆਪਣੇ ਨਿਹੰਗ ਜਥੇਬੰਦੀਆਂ ਦੇ ਲੋਕ ਬਣ ਕੇ ਇੱਕ ਨਿਹੱਥੀ ਔਰਤ ਨੂੰ ਮਾਰ।
ਭਾਜੀ, ਮੈਂ ਤਾਂ ਹੱਥ ਜੋੜ ਕਹਿਣਾ, ਅਸੀਂ ਗੁਰੂ ਦੇ ਸਿੱਖ, ਕਿਸ ਨੇ ਕਿਹਾ ਕਤਲ ਕਰਨਾ? ਇਹ ਬਹੁਤ ਵੱਡਾ ਪਾਪ ਕੀਤਾ ਮਹਿਰੋਂ ਦੇ। ਮਹਿਰੋਂ ਨੂੰ ਨਰਕਾਂ 'ਚ ਟਿਕਟ ਨਹੀਂ ਮਿਲਣੀ ਹੈਗੀ।
ਹੁਣ ਉਹ
ਉਹ ਮੈਂ ਕਹਿੰਦਾ ਭਰਾਵੋ, ਹੱਥ ਜੋੜ ਕਹਿਣਾ, ਨਾ ਸਾਥ ਦਿਓ, ਨਾ ਸਾਥ ਦਿਓ।
ਵਕੀਲ ਵੀ ਉਹਨਾਂ ਦੇ ਹੱਕ 'ਚ ਆ ਗਿਆ ਮਹਿਰੋਂ ਦੇ ਵਿੱਚ, ਕਹਿੰਦੇ ਮੈਂ ਲੜਾਈ
ਉਹ ਨਾ ਨਾ ਨਾ, ਉਹ ਸਿਮਰਜੀਤ ਕੌਰ ਗਿੱਲ ਜਿਹੜੀ ਐਡਵੋਕੇਟ ਆ, ਉਹਦੇ ਤਾਂ ਕੁੱਟ ਪਹਿਲਾਂ ਪੈ ਚੁੱਕੀ ਆ, ਉਹ ਕੀ ਕਰੂਗੀ? ਉਹਦਾ ਹਾਏ ਰੇਤ ਮਾਫੀਆ, ਹਾਏ ਰੇਤ ਮਾਫੀਆ, ਹਿਸਾਬ ਨਹੀਂ ਹੋਇਆ। ਕੋਈ ਰੇਤ ਮਾਫੀਆ ਨਹੀਂ ਮੇਰੇ ਕੋਲ ਪੰਜਾਬ 'ਚ, ਕੋਈ ਰੇਤ ਮਾਫੀਆ ਨਹੀਂ ਹੈਗੀ ਆ, ਤਰੀਕੇ ਨਾਲ ਕੰਮ ਕਰਦੇ ਪਏ ਆ।
ਹੁਣ ਅੱਗੇ ਕੀ ਕੀ ਕੀਤਾ ਜਾ ਰਿਹਾ ਜੀ ਤੁਹਾਡੇ ਵੱਲੋਂ?
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਤਾਂ ਮੇਰਾ ਲੋਕੋ ਪੁਲਿਸ।
ਅੱਗੇ ਮੈਂ ਤਾਂ ਕਹਿੰਦਾ ਸੁੱਖ ਸ਼ਾਂਤੀ ਬਣਾ ਕੇ ਰੱਖੋ, ਸੁੱਖ ਸ਼ਾਂਤੀ ਬਣਾ ਕੇ ਰੱਖੋ। ਜੇ ਤੁਹਾਨੂੰ ਕੋਈ ਧਮਕੀ ਆਂਦੀ ਹੈ, ਪ੍ਰਸ਼ਾਸਨ ਦਾ ਸਾਥ ਦਿਓ, ਭੁੱਲਰ ਸਾਹਿਬ ਦਾ ਸਾਥ ਦਿਓ, ਕਮਿਸ਼ਨਰ ਸਾਹਿਬ ਦਾ ਸਾਥ ਦਿਓ, ਸ੍ਰੀ ਅੰਮ੍ਰਿਤਸਰ ਸਾਹਿਬ ਦਿਹਾਤੀ ਅਲੱਗ ਦਿਓ।
ਮੰਡ ਸਾਹਿਬ, ਤੁਸੀਂ ਪ੍ਰਸ਼ਾਸਨ ਨਾਲ ਮਿਲੇ?
ਮੰਡ ਸਾਹਿਬ, ਤੁਹਾਡੇ ਪੱਖੋਂ ਕੀ ਕੀਤਾ ਜਾਏਗਾ?
ਮੈਂ ਤਾਂ ਕਹਿੰਦਾ ਸ਼ਾਂਤੀ ਬਖਸ਼ੋ, ਗਲਤ ਕੰਮ ਨਾ ਕਰੋ, ਜੋ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਵਾ ਉਹਦੇ ਅਨੁਸਾਰ ਚੱਲੋ।
ਠੀਕ ਹੈ, ਠੀਕ ਹੈ।
ਆਪਾਂ ਇਹ ਨਾ ਕਰੋ ਵੀ।